ਪੰਜਾਬ ਅੰਦਰ ਅੱਜ ਹੋ ਰਹੀਆਂ zilaparishad ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਸਵੇਰ ਤੋਂ ਹੀ ਮਾਹੌਲ ਗਰਮ ਹੈ। ਬੇਸ਼ੱਕ ਮੌਸਮ ਠੰਡਾ ਹੈ, ਪਰ ਚੋਣਾਂ ਦੀ ਗਰਮੈਸ਼ ਹੈ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਇਸ ਵਕਤ ਅਸੀਂ ਮੌਜੂਦ ਹਾਂ ਬਲਾਕ ਤਲਵੰਡੀ ਸਾਬੋ ਦੇ ਪਿੰਡ ਜਗਾਰਾਮ ਤੀਰਥ ਵਿਖੇ, ਜਿੱਥੇ ਠੰਡ ਕਾਰਨ ਭਾਵੇਂ ਕਿ ਵੋਟਰ ਜਿਹੜੇ ਘੱਟ ਗਿਣਤੀ 'ਚ ਪੁੱਜ ਰਹੇ ਨੇ, ਪਰ ਜਿਉਂ-ਜਿਉਂ ਦਿਨ ਖੁੱਲ੍ਹ ਰਿਹਾ ਤੇ ਵੋਟਰ ਵੀ ਹੈ ਜਿਹੜੇ ਘਰਾਂ ਤੋਂ ਬਾਹਰ ਨਿਕਲਣੇ ਸ਼ੁਰੂ ਹੋਏ ਨੇ। ਅੱਜ ਪਹਿਲੀ ਧੁੰਦ ਆ ਜਿਹੜੀ ਪਈ ਹੈ, ਕਾਫੀ ਭਾਰੀ ਧੁੰਦ ਹੈ, ਜਿਸ ਕਰਕੇ ਵੋਟਰ ਨੇ ਜਿਹੜੇ ਲੇਟ ਹੈ ਘਰਾਂ ਚੋਂ ਨਿਕਲ ਰਹੇ ਨੇ, ਪਰ ਜਿਹੜੀ VOTING ਹੈ, VOTING ਪਾਉਣ ਲਈ ਉਤਸ਼ਾਹ ਲੋਕਾਂ ਦਾ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪੇਂਡੂ ਲੋਕ ਨੇ ਜਿਹੜੇ ਇਹ ਵੋਟ ਦਾ ਇਸਤੇਮਾਲ ਕਰਦੇ ਨੇ। ਇਸ ਵਾਰ ਆ ਜਿਹੜੀ ਬੈਲਟ ਪੇਪਰ ਨਾਲ ਵੋਟ ਹੈ ਜਿਹੜੀ ਉਹ ਪੈ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅਸੀਂ ਇਸ ਵਕਤ ਪਿੰਡ ਜਗਾਰਾਮ ਤੀਰਥ ਵਿੱਚ ਮੌਜੂਦ ਹਾਂ, ਜਿੱਥੇ ਲੋਕ ਨੇ ਜਿਹੜੇ ਜਿਉਂ-ਜਿਉਂ ਦਿਨ ਖੁੱਲ੍ਹ ਰਿਹਾ ਤੇ VOTING ਪਾਉਣ ਲਈ ਪੁੱਜ ਰਹੇ ਨੇ। ਇੱਥੇ ਦੱਸ ਦੇਵਾਂ ਕਿ ਜ਼ਿਲ੍ਹਾ bathinda ਅੰਦਰ zilaparishad ਦੀਆਂ ਕੁੱਲ ਸਤਾਰਾਂ ਸੀਟਾਂ ਅਤੇ ਬਲਾਕ ਸੰਮਤੀ ਦੀਆਂ ਇੱਕ ਸੌ ਸੈਂਤੀ ਸੀਟਾਂ ਨੇ, ਜਿਸ ਲਈ ਪੰਜ ਸੌ ਗਿਆਰਾਂ ਉਮੀਦਵਾਰ ਚੋਣ ਲੜ ਰਹੇ ਨੇ। VOTING ਦਾ ਕੰਮ ਸਵੇਰੇ ਅੱਠ ਵਜੇ ਤੋਂ ਨਿਰਵਿਘਨ ਸ਼ੁਰੂ ਹੋਇਆ ਹੈ। ਅਮਨ ਅਮਾਨ ਨਾਲ ਜਿਹੜੀ ਪੂਰੇ ਜ਼ਿਲ੍ਹੇ ਅੰਦਰ VOTING ਪੈ ਰਹੀ ਹੈ ਤੇ ਸ਼ਾਮ ਅ, ਸਵੇਰੇ ਅੱਠ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਹੈ ਜਿਹੜੀ VOTING ਇਹ ਪੈਣੀ ਹੈਗੀ ਹੈ। ਇਹਦੇ ਨਾਲ ਨਾਲ ਇਹ ਵੀ ਦੱਸ ਦੇਵਾਂ ਕਿ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਜਿਹੜੇ ਸਖਤ ਪ੍ਰਬੰਧ ਕਰਨ ਦਾ ਦਾਅਵਾ ਕੀਤਾ ਗਿਆ ਹੈ। ਫਿਲਹਾਲ ਅਮਨ ਅਮਾਨ ਨਾਲ VOTING ਦਾ ਕੰਮ ਜ਼ਿਲ੍ਹਾ bathinda ਅੰਦਰ ਵੱਖ-ਵੱਖ ਬਲਾਕਾਂ 'ਚ ਚੱਲ ਰਿਹਾ ਹੈਗਾ, ਜਿਸ ਚੋਣਾਂ ਲਈ ਇੱਕ ਸੌ ਸੈਂਤੀ ਸੀਟਾਂ ਨੇ। ਜ਼ਿਲ੍ਹਾ bathinda ਦੀਆਂ ਬਲਾਕ ਸੰਮਤੀ ਚੋਣਾਂ ਲਈ ਇੱਕ ਸੌ ਸੈਂਤੀ ਸੀਟਾਂ ਨੇ, ਜਿਸ ਦੇ ਲਈ ਚਾਰ ਸੌ ਅਠਤਾਲੀ ਉਮੀਦਵਾਰ ਆਪਣੀ ਕਿਸਮਤ ਅਜਮਾ ਰਹੇ ਨੇ। ਤੇ ਇਹਨਾਂ ਇਹਨਾਂ ਵਿੱਚ ਦੱਸ ਦਈਏ ਕਿ ਇੱਕ ਸੌ ਸੈਂਤੀ ਅ, ਸੀਟਾਂ ਵਿੱਚੋਂ ਬਲਾਕ bathinda ਦੇ ਅਤੇ ਮੌੜ ਦੇ ਛਿਆਲੀ ਛਿਆਲੀ ਉਮੀਦਵਾਰ ਨੇ, ਗੋਨਿਆਣਾ ਤੋਂ ਤਰਵੰਜਾ ਉਮੀਦਵਾਰ ਨੇ, ਤਲਵੰਡੀ ਸਾਬੋ ਤੋਂ ਬਿਆਸੀ ਉਮੀਦਵਾਰ ਨੇ, ਸੰਗਤ ਬਲਾਕ ਤੋਂ ਅਠਤਾਲੀ ਉਮੀਦਵਾਰ ਨੇ, ਰਾਮਪੁਰਾ ਫੂਲ ਤੋਂ ਚੁਰੰਜਾ ਉਮੀਦਵਾਰ ਨੇ, ਨਥਾਣਾ ਤੋਂ ਅਠਵੰਜਾ ਉਮੀਦਵਾਰ ਨੇ, ਬਲਾਕ ਫੂਲ ਤੋਂ ਇਕਾਹਠ ਉਮੀਦਵਾਰ ਨੇ ਤੇ ਟੋਟਲ ਚਾਰ ਸੌ ਅਠਤਾਲੀ ਉਮੀਦਵਾਰ ਨੇ ਜਿਹੜੇ ਬਲਾਕ ਸੰਮਤੀ ਲਈ ਆਪਣੀ ਕਿਸਮਤ ਅਜਮਾ ਰਹੇ ਨੇ। ਇੱਕ ਸੌ ਸੈਂਤੀ ਸੀਟਾਂ ਲਈ ਫਸਵਾਂ ਮੁਕਾਬਲਾ ਜਿਹੜਾ aam aadmi party, ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਦੇਖਣ ਨੂੰ ਮਿਲ ਰਿਹਾ, ਭਾਵੇਂ ਕਿ ਕਈ ਜਗ੍ਹਾ ਤੇ ਬੀਜੇਪੀ ਦੇ ਉਮੀਦਵਾਰ ਵੀ ਨੇ ਜਿਹੜੇ ਉਹ ਮੈਦਾਨ ਵਿੱਚ ਉਤਾਰੇ ਗਏ ਨੇ। ਠੰਡ ਕਾਰਨ ਕਿਤੇ ਨਾ ਕਿਤੇ VOTING ਆ ਜਿਹੜੀ ਉਹ ਜ਼ਰੂਰ ਘੱਟ ਹੋ ਰਹੀ ਹੈ। ਤੁਸੀਂ ਅ, ਛੋਟੀਆਂ ਲਾਈਨਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਰਹੀਆਂ ਨੇ, ਪਰ ਪੰਚਾਇਤੀ ਅ, ਬਲਾਕ ਪੰਚਾਇਤ ਦੀ ਸ- ਅ, ਪੰਚਾਇਤ ਸਮਿਤੀ ਅਤੇ zilaparishad ਦੀਆਂ ਚੋਣਾਂ ਜਿਹੜੀਆਂ ਇਹ ਪੇਂਡੂ ਇਲਾਕੇ ਨਾਲ ਸੰਬੰਧਿਤ ਨੇ, ਇਸ ਕਰਕੇ ਪਿੰਡਾਂ ਦੇ ਲੋਕ ਨੇ ਜਿਹੜੇ ਭਾਵੇਂ ਸਵੇਰੇ ਵੋਟ ਜਲਦੀ ਪਾਉਣਾ ਪਸੰਦ ਕਰਦੇ ਨੇ, ਨਿਕਲਣਾ ਪਸੰਦ ਕਰਦੇ ਨੇ, ਪਰ ਠੰਡ ਕਾਰਨ ਆ ਜਿਹੜਾ ਇਹ ਲੇਟ ਨਿਕਲ ਰਹੇ ਨੇ। ਧੁੰਦ ਆ, ਸਵੇਰ ਤੋਂ ਭਾਰੀ ਧੁੰਦ ਆ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ ਤੇ ਪਿੰਡਾਂ ਦੇ ਮੁੱਦੇ ਨੇ ਜਿਹੜੇ, ਮੁੱਦਿਆਂ ਨੂੰ ਲੈ ਕੇ ਜਿਹੜੀ ਇਹ ਵੋਟ ਪਾਈ ਜਾ ਰਹੀ ਹੈ, ਆਪਣੇ ਆਪਣੇ ਪਿੰਡਾਂ ਦੀਆਂ ਮੁਸ਼ਕਲਾਂ ਨੂੰ ਲੈ ਕੇ ਵੋਟ ਆ ਜਿਹੜੀ ਪਾਈ ਜਾ ਰਹੀ ਹੈ ਤੇ VOTING ਦਾ ਕੰਮ ਆ ਜਿਹੜਾ ਸ਼ਾਮ ਚਾਰ ਵਜੇ ਤੱਕ ਚੱਲਣਾ ਤੇ ਇਸੇ ਤਰ੍ਹਾਂ ਲਗਾਤਾਰ ਤੁਹਾਨੂੰ ਪਲ ਪਲ ਦੀ ਜਾਣਕਾਰੀ PTC news ਤੇ ਦਿੰਦੇ ਰਹਿੰਦੇ ਹਾਂ। ਮਨੀਸ਼ ਗਰਗ, PTC news, ਪਿੰਡ ਜਗਾਰਾਮ ਤੀਰਥ, bathinda.